ਚੋਣਾਂ ਜਿਹੜੀਆਂ ਨੇ ਲੋਕਤੰਤਰ ਦਾ ਇੱਕ ਹਿੱਸਾ ਮੰਨੀਆਂ ਜਾਂਦੀਆਂ ਨੇ। ਇਹ ਤੇ ਮੈਂ ਦੋ ਮੋਟੇ ਵੱਡੇ ਸਵਾਲ ਨੇ, ਇਸ ਤੋਂ ਪਹਿਲਾਂ ਇਹ ਦੋ ਸਵਾਲਾਂ ਤੇ ਆਈਏ। ਜਿਹੜਾ BKU ਏਕਤਾ ugrahan ਦੀ ਜਿਹੜਾ ਪੋਲੀਟੀਕਲ ਆਈਡੀਓਲੋਜੀ ਹੈ, ਰਾਜਨੀਤਿਕ ਤੌਰ ਤੇ ਜੋ ਸਿਧਾਂਤ ਹੈ, ਉਹ ਸਿਧਾਂਤ ਕੀ ਹੈ? ਮਾਰਕਸਵਾਦੀ ਸਿਧਾਂਤ ਹੈ ਉਹ?
ਇਹ ਤਾਂ ਨਹੀਂ ਮੈਨੂੰ ਪਤਾ ਵੀ ਸਿਧਾਂਤ ਇਹ ਮਾਰਕਸਵਾਦੀ ਹੈ। ਮਾਰਕਸਵਾਦ ਸ਼ਾਇਦ ਚੋਣਾਂ ਲੜਦਾ ਹੋਊ, ਮਾਰਕਸਵਾਦੀ ਤਾਂ ਲੈਨਿਨ ਨੇ ਵੀ ਚੋਣਾਂ ਲੜੀਆਂ ਹੋਣਗੀਆਂ।
ਨਹੀਂ, ਨਹੀਂ, ਚਲੋ ਉਹਨਾਂ ਨੇ ਲੜੀਆਂ, ਅਸੀਂ ਉਹਦੇ 'ਚ ਵੀ ਨਾ ਜਾਈਏ ਵੀ ਕਾਰਲ ਮਾਰਕਸ ਦਾ ਕੀ ਕਹਿਣਾ ਸੀ ਵੀ ਚੋਣਾਂ ਕਿੱਦਾਂ ਦੀਆਂ ਹੋਣੀ ਚਾਹੀਦੀਆਂ ਨੇ ਜਾਂ ਨਹੀਂ ਹੋਣੀਆਂ ਚਾਹੀਦੀਆਂ, ਉਹ ਇੱਕ ਅਕੈਡਮਿਕ ਗੱਲ ਹੈ। ਜਿਹੜੀ ਗਰਾਊਂਡ ਤੇ ਜਿਹੜੀ ਪ੍ਰੈਕਟੀਕਲ ਜਿਹੜੀ ਗੱਲ ਹੈ, ਜਿਹੜੀ ਸਟੈਂਡਿੰਗ ਦੀ ਗੱਲ ਹੈ, ਸਿਧਾਂਤ ਦੀ ਗੱਲ ਹੁੰਦੀ ਹੈ ਵੀ ਸਿਧਾਂਤਕ ਤੌਰ ਤੇ ਅਸੀਂ ਵੱਖਰੇ ਹੁੰਦੇ ਹਾਂ। ਕੀ BKU ਏਕਤਾ ugrahan ਤਰਕਸ਼ੀਲੀ ਹੈ, ਮਾਰਕਸਵਾਦੀ ਹੈ? ਲੋਕਤੰਤਰ ਤਾਂ ਹੈ ਹੀ ਹੈ ਨਾ, ਡੈਮੋਕ੍ਰੈਟਿਕ ਤਾਂ ਹੈ ਹੀ ਹੈ, ਜਮਹੂਰੀ ਤਾਂ ਹੈ ਹੀ ਹੈ, ਇਹ ਤਾਂ ਤੁਸੀਂ ਮੰਨਦੇ ਹੋ ਨਾ, ਤੇ ਮਾਰਕਸਵਾਦੀ ਹੈਗੀ ਹੈ ਇਹ?
ਦੇਖੋ, ਤੁਸੀਂ ਇਹਨੂੰ ਕੀ ਕਹੋਗੇ, ਇਹ ਤਾਂ ਕੱਢ ਲਿਓ ਤੁਸੀਂ ਵੀ ਇਹ ਕੀ ਹੈ। ਮੈਂ ਤੁਹਾਨੂੰ ਵੋਟਾਂ ਪ੍ਰਤੀ ਜਥੇਬੰਦੀ ਦੀ ਪਾਲਿਸੀ ਕੀ ਹੈ ਉਹ ਦੱਸ ਦਿੰਦਾ। ਅਸੀਂ ਵੋਟਾਂ ਦੇ ਟਾਈਮ ਤੇ ਕਿਸੇ ਪੋਲੀਟੀਕਲ ਪਾਰਟੀ ਦੇ ਕਦੇ ਪੱਖ 'ਚ ਨਹੀਂ ਕਦੇ ਖੜ੍ਹੇ, ਨਾ ਲੋਕਾਂ ਨੂੰ ਕਦੇ ਇਹ ਕਿਹਾ ਵੀ ਆਹ ਪਾਰਟੀ ਬਦਲ ਕੇ ਆਹ ਪਾਰਟੀ ਬਣਾ ਲਓ।
ਹੂੰ ਹੂੰ
ਅਸੀਂ ਕਰਦੇ ਹਾਂ ਨੀਤੀਆਂ ਦਾ ਵਿਰੋਧ।
ਹੂੰ
ਸਾਨੂੰ ਇਹ ਹੈ ਵੀ ਜਿਹੜੀਆਂ ਸਰਕਾਰ ਤੁਸੀਂ ਬਦਲ ਲਓਗੇ, ਬਦਲ ਕੇ ਦੂਜੀ ਲੈ ਕੇ ਆਉਂਗੇ, ਉਹ ਇਹ ਨੀਤੀਆਂ ਹਰ ਹਾਲਤ 'ਚ ਲਾਗੂ ਕਰਨ।
ਹੂੰ ਹੂੰ
ਅਸੀਂ ਲੋਕਾਂ ਦਾ ਵਿਸ਼ਵਾਸ ਆਪਦੇ ਸੰਘਰਸ਼ਾਂ 'ਤੇ ਵਧਾਉਣਾ ਚਾਹੁੰਦੇ ਹਾਂ, ਆਪਦੀ ਤਾਕਤ ਨੂੰ ਇਕੱਠੀ ਕਰਕੇ, ਆਪਦੀ ਤਾਕਤ ਨੂੰ ਮਜ਼ਬੂਤ ਕਰਕੇ ਉਹਨਾਂ ਦਾ ਵਿਸ਼ਵਾਸ ਉੱਤੇ ਬਣਾਉਣਾ ਚਾਹੁੰਦੇ ਹਾਂ। ਅਸੀਂ ਤੁਹਾਨੂੰ ਕਹਿੰਦੇ ਲੋਕਾਂ ਨੂੰ ਛੋਟ ਦਿੱਤੀ ਹੋਈ ਹੈ, ਕਿਉਂਕਿ ਜਿਸ ਆਈਡੀਓਲੋਜੀ 'ਤੇ ਲੋਕ ਖੜ੍ਹੇ ਆ ਜੇ ਕਿ ਸਰਕਾਰਾਂ ਬਦਲੇ ਤੋਂ ਸ਼ਾਇਦ ਸਮੱਸਿਆਵਾਂ ਹੱਲ ਹੋ ਜਾਂਦੀਆਂ ਨੇ, ਵੱਡਾ ਹਿੱਸਾ ਇਸ ਗੱਲ 'ਤੇ ਹੈ।
ਹੂੰ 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 ਹੂੰ
ਅਸੀਂ ਜੇ ਉਹਨਾਂ ਨੂੰ ਛੋਟ ਦਿੰਦੇ ਹਾਂ ਵੀ ਤੁਸੀਂ ਸਰਕਾਰਾਂ ਬਦਲਦੇ ਆਏ ਹੋ, ਬਦਲ ਬਦਲ ਕੇ ਦੇਖ ਲਓ, ਵੋਟਾਂ ਜਿਹਨੂੰ ਪਾਉਣੀਆਂ ਨੇ ਤੁਸੀਂ ਵੋਟਾਂ ਪਾ ਦਿਓ, ਪਰ ਤੁਸੀਂ ਇਹਨਾਂ ਦੇ ਪੋਲਿੰਗ ਏਜੰਟਾਂ 'ਤੇ ਜਾ ਕੇ ਇਹਨਾਂ ਦਾ ਪਾਰਟ ਨਾ ਬਣੋ।
ਹੂੰ ਜਿਹੜੀ ਗਦਰ ਪਾਰਟੀ ਹੈ, ਉਹਨਾਂ ਦਾ ਗਦਰੀ ਬਾਬੇ ਦਾ ਮੇਲਾ ਲੱਗਦਾ ਆਪਣੇ ਇੱਥੇ ਯਾਦਗਾਰ ਹਾਲ, ਦੇਸ਼ ਭਗਤ ਯਾਦਗਾਰ ਹਾਲ ਜਲੰਧਰ। ਜਿਹੜਾ BKU ਏਕਤਾ ugrahan ਦਾ ਜਿਹੜਾ ਕੈਡਰ ਹੈ, ਉਹ ਇੱਕ ਬਹੁਤ ਵੱਡੇ ਪੱਧਰ ਤੇ ਹਰ ਸਾਲ ਉਹ ਗਦਰੀ ਬਾਬੇ ਦੇ ਮੇਲੇ ਤੇ ਵੀ ਜਾਂਦਾ ਹੈ, ਉੱਥੇ ਨਾਟਕ ਵੀ ਹੁੰਦੇ ਨੇ। ਜਿਹੜੇ ਪਾਸ਼, ਡਾਕਟਰ ਗੁਰਸ਼ਰਨ ਸਿੰਘ, ਹੋਰ ਇੱਦਾਂ ਦੇ ਜਿਹੜੀਆਂ ਪਰਸਨੈਲਿਟੀ ਜਿਹੜੀਆਂ ਸੁਸਾਇਟੀ 'ਚ ਹੋਈਆਂ ਨੇ, ਉਹਨਾਂ ਨੇ ਆਪਣੇ ਆਪਣੇ ਲੈਵਲ ਤੇ ਇੱਕ ਬਹੁਤ ਹੀ ਪ੍ਰੋਗਰੈਸਿਵ ਕਹਿੰਦੇ ਰੋਲ ਨਿਭਾਇਆ। ਇਹ ਸਾਰੀ ਗਤੀਵਿਧੀਆਂ ਨੂੰ ਦੇਖ ਕੇ ਤੁਹਾਡੇ ਕੈਡਰ ਦਾ ਸ਼ਰੀਕ ਹੋਣਾ ਇਹ ਸਾਰੀ ਗਤੀਵਿਧੀਆਂ 'ਚ, ਲੋਕਾਂ ਦਾ ਇਹ ਮੰਨਣਾ ਹੈ ਕਿ ਇਹ BKU Ekta Ugrahan left oriented party ਹੈ, ਲੈਫਟ ਲੀਨਿੰਗ ਹੈ। ਤੇ ਜਦੋਂ ਦਿੱਲੀ ਅੰਦੋਲਨ ਵੇਲੇ ਜਦੋਂ ਨੈਸ਼ਨਲ ਮੀਡੀਆ, ਇੰਟਰਨੈਸ਼ਨਲ ਮੀਡੀਆ ਜਦੋਂ ਤੁਹਾਨੂੰ ਪੁੱਛਦਾ ਸੀ, ਇਸ ਸਿਧਾਂਤ ਦੀ ਗੱਲ ਹੁੰਦੀ ਸੀ, ਤੇ ਉਦੋਂ ਇਹ ਗੱਲ ਕਹਿਣ 'ਚ ਸੰਕੋਚ ਕਿਉਂ ਹੁੰਦਾ ਸੀ ਤੁਹਾਡੀ ਇਕਾਈ ਨੂੰ ਬਈ ਅਸੀਂ ਲੈਫਟ ਲੀਨਿੰਗ, ਅਸੀਂ ਜਿਹੜੇ ਆ ਖੱਬੇ ਪੱਖੀ ਜਿਹੜੀ ਆ ਸਾਡੀ ਇਹ ਜਥੇਬੰਦੀ ਹੈ, ਇਹ ਸੰਕੋਚ ਕਿਉਂ ਹੁੰਦਾ ਸੀ?
ਦੇਖੋ, ਅਸੀਂ ਇਹ ਲੈਫਟ ਕਹੀਏ ਜਾਂ ਕੋਈ ਸਾਨੂੰ ਰਾਈਟ ਕਹਿੰਦਾ, ਇਹ ਕੀ ਗੱਲ ਹੈ?
ਹਾਂ, ਮੈਨੂੰ ਯਾਦ ਆ ਤੁਸੀਂ ਉਦੋਂ ਕਹਿੰਦੇ ਹੁੰਦੇ ਸੀ ਕੋਈ ਸਾਨੂੰ ਨਕਸਲੀ ਕਹਿੰਦਾ, ਕੋਈ ਸਾਨੂੰ ਖਾਲਿਸਤਾਨੀ ਕਹਿੰਦਾ, ਅਸੀਂ ਤਾਂ ਕਿਸਾਨ ਆ।
ਮਤਲਬ ਗੱਲ ਦੇਖੋ, ਇਹ ਸਾਡਾ ਦੇਖੋ, ਸਾਨੂੰ ਅਸਲ ਸਾਡਾ ਤੁਹਾਡਾ ਸਵਾਲ ਸਾਨੂੰ ਇੱਕ ਗੱਲ ਦਾ ਇਹ ਵੀ ਤੁਸੀਂ ਅਸੀਂ ਆਪਦੀ ਸ਼ਨਾਖਤ, ਆਪਦੀ ਇੰਟਰੋਡਕਸ਼ਨ ਅਸੀਂ ਇਹ ਕਹਿ ਕੇ ਦਈਏ ਵੀ ਅਸੀਂ ਲੈਫਟ ਹਾਂ।
ਮਤਲਬ ਹਾਂ, ਹਾਂਜੀ।
ਇਹ ਕਹਿ ਕੇ ਦਈਏ ਅਸੀਂ ਵੀ ਲੈਫਟ ਹਾਂ।
ਹਾਂਜੀ, ਮੈਂ ਪੁੱਛਦਾ ਜੀ।
ਇਸ ਗੱਲ ਨੂੰ ਅਸੀਂ ਛੱਡੀ, ਇਸ ਗੱਲ ਤੋਂ ਅਸੀਂ ਹੁਣ ਵੀ ਕਹਿੰਦੇ ਹਾਂ ਵੀ ਅਸੀਂ ਇਸ ਗੱਲ ਨੂੰ ਛੱਡੀਏ, ਕਿਉਂਕਿ ਜਿਹੜੀ ਇੱਕ ਗੱਲ ਵੀ ਇਹਦਾ ਮਤਲਬ ਤਾਂ ਫਿਰ ਇਹ ਬਣੂਗਾ ਵੀ ਅਸੀਂ ਲੈਫਟ ਹਾਂ, ਸਾਡੇ 'ਚ ਲੈਫਟ ਹੀ ਆ ਸਕਦਾ, ਸਾਡਾ ਮੈਂਬਰ ਲੈਫਟ ਹੀ ਬਣ ਸਕਦਾ। ਇਸ ਤਰ੍ਹਾਂ ਦੀ ਇਸ ਜਥੇਬੰਦੀ 'ਚ ਕੋਈ ਕੰਡੀਸ਼ਨ ਨਹੀਂ। ਅਸੀਂ ਲੈਫਟ ਹਾਂ ਕਿ ਅਸੀਂ ਕੌਣ ਆ? ਸਾਡਾ ਇੱਕ ਵਿਧਾਨ ਹੈ, ਸਾਡਾ ਇੱਕ ਅਸੂਲ ਨੇ, ਸਾਡਾ ਇੱਕ ਸਿਧਾਂਤ ਹੈ। ਅਸੀਂ ਆਪਦੇ ਸਿਧਾਂਤਾਂ ਤੇ ਪਹਿਰੇਦਾਰੀ ਦਿੰਦੇ ਹੋਏ ਦੂਜਿਆਂ ਵਾਸਤੇ ਨੂੰ ਪਾਬੰਦ ਕਰਾਂਗੇ ਵੀ ਇਸ ਸਿਧਾਂਤ ਤੇ ਕੰਮ ਕਰਨਾ ਜੇ ਫਿਰ ਭਾਈ ਤੁਸੀਂ ਇੱਧਰ ਆ ਜਾਓ। ਜੇ ਤੁਸੀਂ ਇਸ ਸਿਧਾਂਤ ਤੇ ਨਹੀਂ ਕੰਮ ਚੱਲ ਸਕਦੇ, ਉਹ ਸਿਧਾਂਤ ਹੈ ਜਿਹੜਾ ਉਹ ਭਾਵੇਂ ਉਹਦਾ ਝੁਕਾਅ ਲੈਫਟ ਵੱਲ ਦਿਖਦਾ ਹੋਵੇ, ਕਿਸੇ ਨੂੰ ਦੇਖਣ ਵਾਲੇ ਲਿਖਦਾ ਹੋਵੇ ਵੀ ਯਾਰ ਇਹ ਲੈਫਟ ਦਾ ਵਰਗਿਆਂ ਦਾ ਸਿਧਾਂਤ ਹੈ। ਹੁਣ ਇਹ ਲੈਫਟ ਵਾਲੇ ਤਾਂ ਇਹੋ ਜਿਹੇ ਵੀ ਨੇ, ਬਹੁਤ ਨੇ ਜਿਨ੍ਹਾਂ ਨੂੰ ਉਹਨਾਂ ਨੂੰ ਵੀ ਲੈਫਟ, ਜਿਹੜੇ ਸਰੇਆਮ ਕਹਿੰਦੇ ਨੇ ਵੀ ਅਸੀਂ ਲੈਫਟ ਹਾਂ, ਉਹ ਲੈਫਟ ਤਾਂ ਚੋਣਾਂ ਲੜਦੇ ਨੇ ਜੀ, ਲੈਫਟ ਤਾਂ ਪਾਰਲੀਮੈਂਟ ਮੈਂਬਰ ਬਣੇ ਖੜੇ ਨੇ ਬਹੁਤ ਬੰਦੇ ਤਾਂ ਇਹੋ ਜਿਹੇ ਨੇ ਜਿਹੜੀਆਂ ਨਕਸਲੀ ਪਾਰਟੀਆਂ ਵੀ ਨੇ, ਜਿਹੜੇ ਲਿਬਰੇਸ਼ਨ ਵਾਲੇ ਸਾਥੀ ਨੇ, ਉਹ ਨਕਸਲਵਾੜੀ ਜਿੰਦਾਬਾਦ ਦੇ ਨਾਅਰੇ ਵੀ ਮਾਰਦੇ ਨੇ, ਉਹ ਇਲੈਕਸ਼ਨਾਂ ਵੀ ਲੜਦੇ ਨੇ।
ਜੀ। ਮੇਨ
ਪਰ ਅਸੀਂ ਉਹਨਾਂ ਨਾਲ ਅਸੀਂ ਇਹ ਕਹੀਏ ਵੀ ਅਸੀਂ ਫਿਰ ਨਕਸਲੀਏ ਆ ਜਾਂ ਅਸੀਂ ਲੈਫਟ ਆ, ਨਾ ਅਸੀਂ ਐਂ ਕਹਿ ਸਕਦੇ ਹਾਂ ਵੀ ਅਸੀਂ ਲੈਫਟ ਆ, ਨਾ ਅਸੀਂ ਐਂ ਕਹਿ ਸਕਦੇ ਹਾਂ ਵੀ ਅਸੀਂ ਨਕਸਲੀ ਹਾਂ, ਕਿਉਂਕਿ ਅਸੀਂ ਤਾਂ ਇਹ ਕਹਾਂਗੇ ਵੀ ਅਸੀਂ ਕਿਹੜੇ ਵਿਚਾਰਾਂ ਤੇ ਚੱਲਦੇ ਹਾਂ। ਜੇ ਸਾਡੀ ਕੁੱਲ ਮਿਲਾ ਕੇ ਸਾਤੋਂ ਕਿਸੇ ਨੇ ਐਂ ਪੁੱਛਣਾ ਹੋਵੇ, ਅਸੀਂ ਭਗਤ ਸਿੰਘ ਦੇ ਵਿਚਾਰਾਂ ਤੋਂ ਪ੍ਰਭਾਵਿਤ, ਅਸੀਂ ਭਗਤ ਸਿੰਘ ਦੇ ਵਿਚਾਰਾਂ ਨੂੰ ਧਿਆਨ 'ਚ ਰੱਖ ਕੇ ਚੱਲਦੇ ਹਾਂ।
ਹੂੰ ਹੂੰ ਹੂੰ
ਸਾਡਾ ਮਤਲਬ ਇਹ ਕਿਸੇ ਤੇ ਪਾਬੰਦੀ ਨਹੀਂ ਕਿ ਸਾਡੀ ਜਥੇਬੰਦੀ ਦਾ ਮੈਂਬਰ ਉਹੀ ਬਣ ਸਕਦਾ ਜਿਹੜਾ ਲੈਫਟ ਵਿਚਾਰਧਾਰਾ ਨੂੰ ਪ੍ਰੇਰਿਤ ਹੈ। ਉਹ ਨਹੀਂ, ਸਾਡਾ ਇੱਕ ਸਿਧਾਂਤ ਬਣਿਆ ਹੋਇਆ ਵੀ ਆਹ ਸਾਡਾ ਕਿੱਤਾ ਹੈ, ਐ ਕਿੱਤੇ ਦੀ ਰਾਖੀ ਕਰਨ ਦੀ ਖਾਤਰ ਆਹ ਸਾਡੀ ਜਥੇਬੰਦੀ ਹੈ ਤੇ ਆਹ ਸਾਡੇ ਅਸੂਲ ਨੇ। ਇਹ ਜਿਹਨੂੰ ਅਸੂਲ ਪ੍ਰਵਾਨ ਨੇ ਉਹ ਸਾਡਾ ਮੈਂਬਰ ਬਣ ਸਕਦਾ। ਜਿਹੜਾ ਇਹਨਾਂ ਅਸੂਲਾਂ ਤੇ ਪਹਿਰੇਦਾਰੀ ਦੇਊਗਾ ਇਹਨਾਂ ਅਸੂਲਾਂ ਤੇ, ਉਹ ਇੱਧਰ ਆ ਵੀ ਸਕਦਾ ਤੇ ਇੱਧਰ ਅਹੁਦੇਦਾਰ ਵੀ ਬਣ ਸਕਦਾ।
ਹੁਣ ਅਸੀਂ ਇਲੈਕਸ਼ਨ ਤੇ ਆਉਂਦੇ ਹਾਂ ਜੀ। ugrahan ਸਾਹਿਬ, ਤੁਸੀਂ ਵੋਟ, ਸਰਦਾਰ ਜੋਗਿੰਦਰ ਸਿੰਘ ugrahan ਵੋਟ ਦਿੰਦੇ ਨੇ? ਤੁਸੀਂ ਵੋਟ ਪਾਉਂਦੇ ਹੋ?
ਜੀ, ਮੈਂ ਇਹ ਨਹੀਂ ਹੁੰਦਾ ਵੀ ਮੈਂ ਵੋਟ ਦਾ ਮੈਂ ਕਦੇ ਬਾਈਕਾਟ ਕੀਤਾ ਹੋਵੇ, ਇਹ ਵੀ ਨਹੀਂ।
ਨਹੀਂ ਨਹੀਂ, ਮੈਂ ਜਾਣਨਾ ਚਾਹੁੰਦਾ ਸੀ ਐਜ਼ ਪੱਤਰਕਾਰ, ਐਜ਼ ਅ ਜਰਨਲਿਸਟ।
ਤੇ ਮੈਂ ਵੋਟ ਦੇਖੋ, ਮੈਂ ਇਹ ਕਦੇ ਪਾਬੰਦ ਵੀ ਨਹੀਂ ਹੋਇਆ ਵੀ ਮੈਂ ਕਦੇ ਵੋਟ ਨਹੀਂ ਪਾਈ, ਨਾ ਹੀ ਮਤਲਬ ਮੈਂ ਐ ਕਹਿ ਸਕਦਾ ਵੀ ਮੈਂ ਵੋਟਾਂ ਹਰ ਵਾਰੀ ਪਾਉਣਾ। ਜਦੋਂ ਮੇਰੀ ਇੱਛਾ ਹੁੰਦੀ ਹੈ, ਮੈਨੂੰ ਕੋਈ ਠੀਕ ਲੱਗਦਾ, ਮਾਹੌਲ ਠੀਕ ਹੁੰਦਾ, ਮੈਂ ਪਾਉਣ ਵੀ ਚਲਾ ਜਾਂਦਾ ਤੇ ਕਈ ਵਾਰੀ ਮੈਂ ਜਾਂਦਾ ਵੀ ਨਹੀਂ।
ਨਹੀਂ, ਜਿਵੇਂ ਵੈਸਟ ਹੈ, ਜਿਵੇਂ ਯੂਰਪ 'ਚ ਟ੍ਰੈਂਡ ਹੈ, ਜਿਹੜਾ ਨਾਸਤਕ ਹੁੰਦਾ ਉਹ ਚਰਚ ਨਹੀਂ ਜਾਂਦਾ। ਕਿ ਇੰਨੀ ਦ੍ਰਿੜਤਾ ਨਹੀਂ ਹੈ ਬਈ ਵੋਟ ਨਹੀਂ ਪਾਉਣੀ?
ਨਹੀਂ, ਮੈਨੂੰ ਇਹ ਨਾ ਮੈਂ ਇਹ ਵੀ ਨਹੀਂ ਕਹਿ, ਤੁਸੀਂ ਨਾਸਤਕ ਵਾਲੀ ਗੱਲ ਕਹੀ ਹੈ ਵੀ ਨਾਸਤਕ ਹੈ ਉਹ ਵੋਟ ਨਹੀਂ ਪਾਉਂਦਾ ਹੁੰਦਾ।
ਨਹੀਂ ਨਹੀਂ ਨਹੀਂ, ਮੈਂ ਇੱਕ ਮਿਸਾਲ ਦੇ ਤੌਰ ਤੇ ਆਇਆ ਬਈ ਆਪਾਂ ਚਰਚ ਨਹੀਂ ਜਾਂਦੇ, ਬਈ ਆਪਾਂ ਧਰਮ 'ਚ ਵਿਸ਼ਵਾਸ ਨਹੀਂ ਰੱਖਦੇ, ਅਸੀਂ ਤਾਂ ਐਥਿਸਟ ਹਾਂ, ਅਸੀਂ ਤਾਂ ਨਾਸਤਕ ਆ। ਮਤਲਬ ਇਹ ਮੈਂ ਉਦਾਹਰਣ ਇਸ ਕਰਕੇ ਦੇ ਰਿਹਾ, ਜੇ ਤੁਸੀਂ ਚੋਣਾਂ 'ਚ ਵਿਸ਼ਵਾਸ ਨਹੀਂ ਰੱਖਦੇ, ਤੁਸੀਂ ਵੋਟ ਪਾਉਂਦੇ ਹੋ, ਇਹ ਮੇਰਾ ਸਵਾਲ ਸੀ।
ਨਹੀਂ, ਮੈਂ ਵੋਟ ਦੇਖੋ, ਵੋਟਾਂ ਤੇ ਮੈਂ ਮਤਲਬ ਫਿਲਹਾਲ ਦੀ ਘੜੀ ਤਾਂ ਮੈਂ ਬਹੁਤ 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 ਵਾਰੀ ਵੋਟ ਪਾਉਣ ਹੀ ਨਹੀਂ ਗਿਆ।
ਲਾਸਟ ਟਾਈਮ ਵੋਟ ਕਦੋਂ ਪਾਈ ਸੀ ਤੁਸੀਂ?
ਹੁਣ ਵੀ ਮੇਰੇ ਖਿਆਲ 'ਚ ਮੈਂ ਪਾਈ ਹੈ, ਇਹ 17 17 'ਚ ਪਾਈ ਹੋਊਗੀ, 17 75 'ਚ। ਤੇ ਇੱਕ ਵੋਟ ਪਾਈ ਆ ਮੇਰੇ ਖਿਆਲ 'ਚ ਮੈਂ, ਉਹ ਵੀ ਪਤਾ ਨਹੀਂ ਸਾਥੀ ਕੌਣ ਮੇਰੇ, ਸਾਡਾ ਕੋਈ ਬੰਦਾ ਸੀ ਵੀ ਯਾਰ ਵੋਟ ਹੀ ਨਹੀਂ ਤੂੰ ਪਾਉਣ ਜਾਂਦਾ, ਮੈਂ ਚੱਲ ਮੈਂ ਕਿ ਤੇਰੇ ਨਾਲ ਪਾਉਂਦੇ ਵੋਟ ਮੈਂ।
ਅਸੈਂਬਲੀ ਦੀ ਕਿ ਲੋਕ ਸਭਾ ਦੀ?
ਤੇ ਇਹ ਨਹੀਂ ਮੈਨੂੰ ਹੁਣ ਯਾਦ।
ਸਨ ਕਿਹੜੇ ਕਿੰਨੇ ਕੁ ਸਾਲ ਹੋ ਗਏ ਤੁਹਾਨੂੰ?
ਇਹ ਸ਼ਾਇਦ 70 17 17 ਦੀ ਗੱਲ ਹੈ, ਉਦੋਂ ਹੋ ਸਕਦਾ।
ਤੇ ugrahan ਸਾਹਿਬ, ਤੁਸੀਂ ਕਹਿੰਦੇ ਕਿਉਂ ਨਹੀਂ ਕਿ ਮੈਂ ਵੋਟ ਨਹੀਂ ਪਾਉਂਦਾ?
ਮੈਂ ਚੱਲ ਇਹ ਮੈਂ ਤੁਹਾਨੂੰ ਕਹੀ ਜਾਂਦਾ ਵੀ ਉਸ ਤੋਂ ਬਾਅਦ ਵੋਟ ਪਾਈ ਨਹੀਂ।
ਅੱਛਾ, ਉਸ ਤੋਂ ਬਾਅਦ ਨਹੀਂ ਪਾਈ।
ਹਾਂ,
ਹਾਂ ਹਾਂ, ਨਹੀਂ ਇਹ ਤਾਂ ਚਲੋ ਇਹ ਤਾਂ ਬਹੁਤ ਵਧੀਆ ਗੱਲ ਹੈ, ਤੁਸੀਂ ਮਤਲਬ ਇਮਾਨਦਾਰੀ ਨਾਲ ਕਨਵਿਕਸ਼ਨ ਨਾਲ ਗੱਲ ਕਹੀ ਹੈ ਵੀ ਅੱਜ ਮੈਂ ਕਹਿ ਵੀ ਵੋਟ ਨਹੀਂ ਪਾਉਂਦਾ ਤੇ ਕੋਈ ਪੁਰਾਣੀ ਗੱਲ ਕੱਢ ਕੇ ਮਾਰੇ।
ਹਾਂ,
ਇਹ ਤੁਸੀਂ ਗੱਲ ਜਿਹੜੀ ਨਾਲ ਪੁਆਇੰਟ ਆਊਟ ਕਰਤਾ ਵੀ ਤੁਸੀਂ ਵੋਟ ਨਹੀਂ ਪਾਉਂਦੇ, ਪਰ ਪਹਿਲਾਂ ਮੈਂ ਵੋਟ ਪਾਈ ਹੋਈ ਹੈ, ਹਨਾ, ਪਾਉਂਦੇ ਰਹਿੰਦੇ ਆ।
ਪਾਉਂਦੇ ਰਹਿੰਦੇ ਆ, ਪਾਉਂਦੇ ਰਹੇ।
ਇੱਕ ਨਾ ਬੜੀ ਵਿਲੱਖਣਤਾ ਮੈਂ ਦੇਖਣ ਚ ਆਈ ਹੈ, ਜਿਹੜਾ ਟ੍ਰੈਂਡ ਹੈ, ਜਿਹੜਾ VOTING trend ਹੈ ਜੀ, ਜਿਹੜਾ VOTING trend ਹੈ, ਜਿਵੇਂ ਤੁਹਾਡੇ sangrur ਦਾ ਇਲਾਕਾ ਹੈ, ਮੰਨ ਲਓ sangrur ਬੜਬਰ ਟੋਲ ਜਿੱਥੇ ਲੱਗਿਆ ਉਹ ਸਾਰਾ ਇਲਾਕਾ ਹੈ, ਤੁਹਾਡਾ ਬਹੁਤ ਜ਼ਿਆਦਾ ਕੈਡਰ ਹੈ ਉੱਥੇ। ਉਹਨਾਂ ਪਿੰਡਾਂ 'ਚ, sangrur ਦੇ ਇਲਾਕੇ 'ਚ ਜਾਂ ਹੋਰ ਮਾਲਵੇ 'ਚ ਕਈ ਥਾਵਾਂ 'ਤੇ, ਜਿੱਥੇ ਸਪੈਸ਼ਲੀ sangrur ਦੀ ਗੱਲ ਮੈਂ ਇਸ ਕਰਕੇ ਕਰ ਰਿਹਾ, ਉਹ ਜਿਹੜੇ ਪਿੰਡ ਨੇ ਉੱਥੋਂ ਖਾਲਿਸਤਾਨ ਦੀ ਸਲੋਗਨ ਵਾਲਾ ਜਿਹੜਾ ਸਿਮਰਨਜੀਤ ਸਿੰਘ ਮਾਨ ਨੇ, ਉਹ ਜਿੱਤਦੇ ਰਹੇ ਨੇ ਐਡੀਆਂ ਐਡੀਆਂ ਵੋਟਾਂ ਦੇ, ਪਿੰਡਾਂ ਦੇ ਪਿੰਡ ਉਹਨਾਂ ਨੇ ਭੁਗਤਦੇ ਨੇ। ਤੇ ਇਹ ਆਪਣੇ ਆਪ 'ਚ ਮੈਨੂੰ ਇੱਕ ਆਇਰਨੀ ਲੱਗਦੀ ਹੈ। ਤੁਸੀਂ ਇਹਨੂੰ ਕਿਵੇਂ ਐਕਸਪਲੇਨ ਕਰੋਗੇ, ਇਹ ਕਿੱਦਾਂ ਦਾ ਫੀਨੋਮੀਨਾ ਹੈ?
ਦੇਖੋ ਪਰਮਜੀਤ ਜੀ, ਇੱਕ ਗੱਲ ਹੈ, ਤੁਸੀਂ ਦੇਖੋ ਵੀ ਇੱਥੇ ਸਾਡੇ ਕੇਡਰ ਦਾ, ਸਾਡੇ ਕੇਡਰ ਦਾ ਬਹੁਤ ਵੱਡਾ ਪ੍ਰਭਾਵ ਹੈ, ਸਾਡੇ ਕੇਡਰ ਦਾ ਬਹੁਤ ਵੱਡਾ ਇੱਥੇ ਪ੍ਰਭਾਵ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ।
ਹਾਂ, ਇਹ ਮਤਲਬ ਪ੍ਰਭਾਵ ਤਾਂ BKU ਏਕਤਾ ugrahan ਦਾ। ਹਾਂਜੀ
sangrur ਦਾ ਸਿਮਰਨਜੀਤ ਮਾਨ ਜਿੱਤ ਗਿਆ।
ਹਾਂ, ਔਰ ਉੱਥੋਂ ਜਿੱਤ ਉਹਦੇ ਵਰਗਾ ਬੰਦਾ ਵੀ ਜਾਂਦਾ। ਹਾਂ।
ਸਾਡਾ ਕੋਈ ਇੰਟਰਸਟ ਨਹੀਂ ਇਸ ਗੱਲ 'ਚ ਵੀ ਸਿਮਰਨਜੀਤ ਮਾਨ ਜਿੱਤੇ ਕਿ ਹਾਰੇ। ਅਸੀਂ ਕੋਈ ਇਹੀ ਮੂਵ ਲੈ ਕੇ ਚੱਲੇ ਹੋਈਏ ਵੀ ਸਿਮਰਨਜੀਤ ਮਾਨ ਨੂੰ ਵੋਟਾਂ ਨਾ ਪਾਓ, ਅਸੀਂ ਕਿਉਂ ਕਹਾਂਗੇ ਜੀ ਲੋਕਾਂ ਨੂੰ?
ਹੂੰ ਹੂੰ ਨਹੀਂ, ਕਿਉਂਕਿ ਉਹ ਖਾਲਿਸਤਾਨੀ ਹੈ।
ਅਸੀਂ ਸਿਮਰਨਜੀਤ ਹੋਵੇ ਉਹ ਖਾਲਿਸਤਾਨ ਦਾ, ਇਹ ਅੰਮ੍ਰਿਤਪਾਲ ਆ ਕੇ ਜਿੱਤ ਜੇ, ਸਾਨੂੰ ਕਾਹਦਾ ਤਕਰਾਰ ਹੈ? ਸਾਨੂੰ ਇਹ ਗੱਲ ਦਾ ਤਕਰਾਰ ਨਹੀਂ। ਦੇਖੋ, ਨਾ ਤਾਂ ਅਸੀਂ ਵੋਟਾਂ ਦਾ ਬਾਈਕਾਟ ਕੀਤਾ ਹੋਇਆ ਸਾਡੇ ਵਿਧਾਨ ਮੁਤਾਬਕ, ਨਾ ਹੀ ਅਸੀਂ ਕਿਸੇ ਨੂੰ ਐਂ ਕਹਿਣ ਜਾਣਾ ਵੀ ਇਹਨੂੰ ਵੋਟ ਨਾ ਪਾਓ। ਜਦੋਂ ਅਸੀਂ ਕਿਸੇ ਨੂੰ ਐਂ ਕਹਿਣ ਜਾਵਾਂਗੇ ਤੁਸੀਂ ਇਹਨੂੰ ਵੋਟ ਨਾ ਪਾਓ, ਤਾਂ ਫਿਰ ਐਂ ਦਾ ਕਹਿਣਾ ਪੈਣਾ ਵੀ ਇਹਨੂੰ ਵੋਟ ਪਾ ਦਿਓ।
ਹਾਂ। ਹੂੰ ਹੂੰ
ਇਸ ਗੱਲ ਤੋਂ ਅਸੀਂ ਬਿਲਕੁਲ ਬਾਹਰ ਆ। ਹੁਣ ਤੁਹਾਡੀ ਸਾਡੀ ਇਹ ਗੱਲ ਤੁਹਾਨੂੰ ਇਹ ਸਬੂਤ ਹੈ, ਸਾਡਾ ਐਵੀਡੈਂਸ ਹੈ ਵੀ ਸਾਡੇ ਇਲਾਕੇ 'ਚ ਜਿੱਥੇ ਸਾਡਾ ਬਹੁਤ ਵੱਡਾ ਪ੍ਰਭਾਵ ਹੈ, ਉੱਥੇ ਸਿਮਰਨਜੀਤ ਮਾਨ ਜਿੱਤ ਗਿਆ।
ਹਾਂਜੀ। ਹੂੰ ਹੂੰ
ਸਿਮਰਨਜੀਤ ਮਾਨ ਜਿੱਤ ਗਿਆ, ਇਹਦਾ ਮਤਲਬ ਤਾਂ ਇਹ ਵੀ ਅਸੀਂ ਕੋਈ ਦਿਲਚਸਪੀ ਵੋਟਾਂ ਦੇ ਵਿੱਚ ਨਹੀਂ ਲਈ।
ਹੂੰ
ਅਸੀਂ ਇਹ ਕਹਿਣ ਨਹੀਂ ਗਏ ਵੀ ਇਹਨੂੰ ਵੋਟਾਂ ਨਾ ਪਾਓ, ਨਹੀਂ ਤਾਂ ਅਸੀਂ ਅੰਦਰਗਤੀ ਵੀ ਕਹਿ ਸਕਦੇ ਸੀ ਹਿੱਸਿਆਂ ਨੂੰ, ਆਪਦਿਆਂ ਨੂੰ ਮੀਟਿੰਗਾਂ ਕਰਾ ਕੇ ਕਹਿੰਦੇ ਸੀ ਸਿਮਰਨਜੀਤ ਨੂੰ ਮਾਨ ਵੋਟਾਂ ਨਾ ਪਾਓ।
ਹੂੰ ਹੂੰ
ਅਸੀਂ ਨਹੀਂ ਹਟਾਇਆ, ਅਸੀਂ ਕਿਹਾ ਵੀ ਜੋ ਤੁਹਾਨੂੰ ਠੀਕ ਲੱਗਦਾ ਤੁਸੀਂ ਉਹ ਫੈਸਲਾ ਕਰੋ, ਜੋ ਤੁਹਾਨੂੰ ਠੀਕ ਲੱਗਦਾ ਤੁਸੀਂ ਉਹਨੂੰ ਵੋਟਾਂ ਪਾਓ।
ਹੂੰ ਹੂੰ ਹੂੰ
ਅਸੀਂ ਆਪਦੀ ਉਸ ਆਈਡੀਓਲੋਜੀ ਤੇ ਕਾਇਮ ਆ ਜਿਹੜਾ ਸਿਧਾਂਤ ਅਸੀਂ ਲਿਖ ਕੇ ਲੋਕਾਂ ਨੂੰ ਦਿੱਤਾ ਵੀ ਵੋਟ ਪਾਉਣ ਦਾ ਅਧਿਕਾਰ ਤੁਹਾਨੂੰ ਹੈ, ਵੋਟ ਤੁਸੀਂ ਕਿਹਨੂੰ ਪਾਉਣੀ ਹੈ ਇਹ ਤੇ ਅਸੀਂ ਰੋਕਦੇ ਨਹੀਂ। ਇਹਦੋਂ ਪਿੱਛੋਂ ਤੁਸੀਂ ਇਹਦੇ ਸਿੱਟੇ ਕੱਢ ਕੇ ਸਿਮਰਜੀਤ ਮਾਨ ਨੂੰ ਐ ਪੁੱਛ ਲਓ ਵੀ ਤੈਨੂੰ ਅਸੀਂ ਜਿਤਾਇਆ ਸੀ, ਸਾਡੀ ਖਾਤਰ ਤੂੰ ਕੀ ਕੀਤਾ। ਸਿਮਰਜੀਤ ਮਾਨ ਤੇ ਵੀ ਤੁਹਾਡੇ ਸਵਾਲ ਨੇ, ਕਿਤੇ ਮਨ 'ਚ ਤੁਹਾਡੇ ਇਹ ਨਾ ਰਹੇ ਕਿ ਅਸੀਂ ਸਿਮਰਜੀਤ ਮਾਨ ਜਿਹੜਾ ਚੰਗਾ ਲੀਡਰ ਸੀ ਉਹਨੂੰ ਜਿਤਾਉਣਾ ਚਾਹੁੰਦੇ ਸੀ ਵੀ ਉਹ ਸਾਡਾ ਕੁਝ ਕਰੂਗਾ, ਵੀ ਨਹੀਂ ਇਹਨਾਂ ਨੇ ਨਹੀਂ ਕਰਨ ਦਿੱਤਾ। ਅਸੀਂ ਉਹ ਭੁਲੇਖਾ ਇਹਨਾਂ ਦਾ ਸਿਮਰਜੀਤ ਮਾਨ ਦੇ ਵਿੱਚ, ਕਿਉਂਕਿ ਸਿਮਰਜੀਤ ਮਾਨ ਤੋਂ ਬਿਨਾਂ ਅਸੀਂ ਹੋਰ ਵੋਟ ਫਿਰ ਉਹਨੂੰ ਕਿਹਨੂੰ ਕਹਾਂਗੇ ਵੀ ਇਹਨੂੰ ਪਾ ਦਿਓ। ਭਗਵੰਤ ਮਾਨ ਕਿੰਨੀ ਵਾਰੀ ਇੱਥੇ ਜਿੱਤਦਾ ਰਿਹਾ, ਭਗਵੰਤ ਮਾਨ ਨੂੰ ਅਸੀਂ ਸਟੇਜ ਤੇ ਨਹੀਂ ਚੜ੍ਹਨ ਦਿੱਤਾ।
ਹਾਂਜੀ।
ਜਗਰਾਉਂ ਦੀ ਮੰਡੀ ਦੇ ਵਿੱਚ ਉਹ ਮੰਡੀ 'ਚ ਸਾਡੇ ਬੋਲਣ ਵਾਸਤੇ ਆਉਂਦੇ ਸੀ, ਅਸੀਂ ਤਕਰਾਰ ਕੀਤਾ ਵੀ ਨਾ ਜੀ, ਅਸੀਂ ਇਹ ਸਿਆਸੀ ਲੀਡਰ ਜਿਹੜਾ ਵੀ ਆਊਗਾ ਸਟੇਜ ਤੇ ਸਾਡੀ ਪਾਬੰਦੀ ਹੈ, ਨਹੀਂ ਚੜ੍ਹਨ ਦੇਣਾ।
ਕੋਈ ਸਟੇਜ ਤੇ ਨਹੀਂ।
ਅਸੀਂ ਨਾ ਮਾਨ ਨੂੰ, ਨਾ ਸਿਮਰਜੀਤ ਮਾਨ ਨੂੰ, ਨਾ ਭਗਵੰਤ ਮਾਨ ਨੂੰ, ਜਿਹੜਾ ਵੀ ਕੱਲ੍ਹ ਨੂੰ ਵੀ ਕੋਈ ਖੜਾ ਹੋਊਗਾ ਜਿਹੜਾ ਸਾਡੇ ਸੰਵਿਧਾਨ ਦੇ ਵਿੱਚ ਹੈ, ਜੇ ਇਹਦੇ 'ਚ ਕੋਈ ਅਮੈਂਡਮੈਂਟ ਨਹੀਂ ਆਉਂਦੀ ਓਨਾ ਚਿਰ ਤੱਕ ਤਾਂ ਅਸੀਂ ਕਿਸੇ ਨੂੰ ਨਹੀਂ ਕਹਿੰਦੇ ਵੀ ਤੁਸੀਂ ਵੋਟਾਂ ਇਹਨੂੰ ਪਾਓ ਜਾਂ ਇਹਨੂੰ ਪਾਓ। ਵੋਟਾਂ ਤੇ ਉਹਨਾਂ ਦੀ ਮਰਜ਼ੀ ਹੈ। ਇਹ ਤੇ ਨਾ ਸਾਨੂੰ ਕੋਈ ਸਿਰਦਰਦੀ ਹੈ ਮਾਨ ਦੇ ਜਿੱਤਣ ਤੇ, ਨਾ ਕੋਈ ਖੁਸ਼ੀ ਹੈ ਤੇ ਨਾ ਕੋਈ ਗਮੀ ਹੈ। ਉਹ ਜਿੱਤ ਗਿਆ ਤਾਂ ਕੋਈ ਖੁਸ਼ੀ ਨਹੀਂ, ਜੇ ਹਾਰ ਗਿਆ ਸਾਨੂੰ ਕੋਈ ਤਕਲੀਫ ਨਹੀਂ।
ਅੱਛਾ, ਜਿਵੇਂ ਅਖਬਾਰਾਂ 'ਚ ਓਪੀਨੀਅਨ ਪੇਜ ਹੁੰਦਾ ਹੈ ਜਿੱਥੇ ਐਡੀਟੋਰੀਅਲ ਲਿਖੇ ਹੁੰਦੇ ਨੇ, ਹੈ ਨਾ ਜੀ, ਹਰ ਇੱਕ ਅਖਬਾਰ ਦਾ ਇੱਕ ਐਡੀਟੋਰੀਅਲ ਪੇਜ ਹੁੰਦਾ ਹੈ। ਉਸ ਹਿਸਾਬ ਨਾਲ ਜੇ ਮੈਂ ਐਂ ਗੁਸਤਾਖੀ ਕਰਾਂ ਬਤੌਰ ਪੱਤਰਕਾਰ, ਜੇ ਮੈਂ ਐਂ ਕਹਾਂ ਬਈ ਪਿੰਡਾਂ 'ਚ ਕੰਮ ਹੁੰਦੇ ਨੇ, ਜਿਹੜੇ ਪਿੰਡਾਂ 'ਚ ਕੰਮ ਹੁੰਦੇ ਨੇ, ਕੰਮ ਕਰਾਉਣਾ ਹੁੰਦਾ ਪੰਚਾਇਤਾਂ ਨੇ ਕੰਮ ਕਰਾਉਣਾ ਹੁੰਦਾ ਹੈ ਨਾ, ਅਤੇ ਜਦੋਂ ਪ੍ਰੈਕਟੀਕਲ ਜਿਹੜਾ ਸਿਸਟਮ ਕਿਵੇਂ ਚੱਲੇ, ਉਹ ਸਿਸਟਮ ਨੂੰ ਦੇਖ ਕੇ ਜੇ ਤੁਹਾਡੇ ਪਾਰਟੀ ਦੇ, ਚਲੋ ਕੈਡਰ ਦੀ ਮਤਲਬ ਵੋਟਰ ਉਹਦੀ ਗੱਲ ਨਹੀਂ ਕਰਦਾ, ਆਮ ਜਿਹੜਾ ਤੁਹਾਡੇ ਫਾਲੋਅਰ ਨੇ ਪਾਰਟੀ ਦੇ, ਲੇਕਿਨ ਜਿਹੜੇ ਤੁਹਾਡੀ ਇਕਾਈ ਦੇ ਅਹੁਦੇਦਾਰ ਨੇ ਬਲਾਕ ਲੈਵਲ ਦੇ, ਹੈ ਨਾ, ਜ਼ਿਲ੍ਹਾ ਪੱਧਰ ਦੇ ਜਾਂ ਬਲਾਕ ਪੱਧਰ ਦੇ, ਉਹਨਾਂ ਨੂੰ ਵੀ ਪੰਚਾਇਤੀ ਚੋਣਾਂ ਉਹ ਚੋਣਾਂ ਨਹੀਂ ਲੜ ਸਕਦੇ ਪੰਚਾਇਤੀ, ਅਤੇ ਮੈਂ ਤਾਂ ਐਂ ਕਹਾਂਗਾ ਉਹ ਧੱਕਾ ਨਹੀਂ ਹੈ ਜੀ? ਮਤਲਬ ਕਿ ਪੰਚਾਇਤ ਚੋਣਾਂ 'ਚ ਕਿੰਨਾ ਕੁ ਪਾਰਟੀ politics ਹੁੰਦਾ ਜੀ, ਉਹ ਤਾਂ ਕੰਮ ਕਰਾਉਣ ਲਈ ਲੋਕਾਂ ਨੇ ਆਪਣਾ ਇੱਕ ਖੜ੍ਹਾ ਕਰਦੇ ਨੇ ਨੁਮਾਇੰਦਾ ਵੀ ਜਿਹੜਾ ਅਫਸਰਾਂ ਨਾਲ ਗੱਲ ਕਰ ਸਕੇ। ਕੀ ਇਹ ਧੱਕਾ ਨਹੀਂ ਹੈ ਜੀ ਕਿ ਤੁਹਾਡਾ ਅਹੁਦੇਦਾਰ ਜਿਹੜੇ ਨੇ ਪੰਚਾਇਤ ਚੋਣ ਵੀ ਨਹੀਂ ਲੜਦਾ?
ਦੇਖੋ ਪਰਮਜੋਤ ਜੀ, ਸਵਾਲ ਇਹ ਹੈ ਵੀ ਤੁਹਾਨੂੰ ਲੱਗਦਾ ਹੋ, ਤੁਹਾਨੂੰ ਅਧਿਕਾਰ ਹੈ ਕਹਿਣ ਦਾ ਵੀ ਸਾਨੂੰ ਧੱਕਾ ਲੱਗਦਾ, ਦੇਖੋ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਅਸੀਂ ਇਹ ਕਿਉਂ
ਹਾਂ ਮਤਲਬ ਹਾਂਜੀ, ਕਿਉਂਕਿ ਗਿਵਨ ਸਿਸਟਮ 'ਚ। ਹਾਂ ਹਾਂਜੀ,
ਨਹੀਂ ਕਰ ਉਹਨਾਂ ਨੂੰ ਇਹ ਆਗਿਆ ਦਿੰਦੇ ਵੀ ਤੁਸੀਂ ਜਿਸ ਪਿੰਡ ਦੇ ਵਿੱਚ ਸੁਸਾਇਟੀ ਦੀ ਚੋਣ ਹੈ ਵੀ ਤੁਸੀਂ ਸੁਸਾਇਟੀ ਦੀ ਚੋਣ ਦੇ ਵਿੱਚ ਹਿੱਸਾ ਲਿਓ, ਪਿੰਡ ਦਾ ਕੰਮ, ਤੁਸੀਂ ਸਰਪੰਚ ਬਣ ਜਾਓ, ਪੰਚ ਬਣ ਜਾਓ, ਤੁਸੀਂ ਉਹਨਾਂ ਨਾਲ ਧੱਕਾ ਕਰ ਰਹੇ ਹੋ, ਤੁਹਾਨੂੰ ਲੱਗ ਰਿਹਾ ਹੈ।
ਜਾਂ ਮਾਰਕੀਟ ਕਮੇਟੀ ਹੈ।
ਸਾਡਾ ਇਹਦੇ ਅਸੀਂ ਆਈਡੀਓਲੋਜੀ ਕੀ ਹੈ ਸਾਡੀ, ਅਸੀਂ ਕੀ ਸੋਚ ਰਹੇ ਹਾਂ ਵੀ ਅਸੀਂ ਅਸਲ 'ਚ ਸਾਰੇ ਲੋਕਾਂ ਨੂੰ ਜਿਹੜੇ ਕਿਰਤ ਕਰਨ ਵਾਲੇ ਆ ਉਹਨਾਂ ਨੂੰ ਇਕੱਠੇ ਕਰਨਾ ਚਾਹੁੰਦੇ ਹਾਂ। ਉਹਨਾਂ ਨੂੰ ਇਕੱਠੇ ਕਰਕੇ ਅਸੀਂ ਇੱਕ ਵੱਡੀ ਜਮਾਤ ਦੀ ਇੱਕ ਵੱਡੀ ਲਾਮਬੰਦੀ ਖੜ੍ਹੀ ਕਰਕੇ ਉਹ ਹਾਕਮ ਜਮਾਤਾਂ ਜਿਹੜੀ ਸਾਨੂੰ ਲੁੱਟੀ ਜਾਂਦੀਆਂ ਇੰਨੇ ਸਾਲਾਂ ਤੋਂ, ਉਹਦੇ ਖਿਲਾਫ ਅਸੀਂ ਲੜਾਈ ਦੇਣਾ ਚਾਹੁੰਦੇ ਹਾਂ।
ਬਿਲਕੁਲ।
ਉਹ ਲੜਾਈ ਤਾਂ ਹੀ ਦਿੱਤੀ ਜਾ ਸਕਦੀ ਹੈ ਜੇ ਇਹ ਵਿਸ਼ਾਲ ਵੱਡੀ ਗਿਣਤੀ ਲਾਮਬੰਦ ਹੋ ਕੇ ਉਹਦੇ ਖਿਲਾਫ ਕੰਧ ਵਾਂਗੂ ਖੜੂਗੀ।
ਏਡੀ ਵਿਸ਼ਾਲ ਏਕਤਾ ਵਾਸਤੇ ਸਾਨੂੰ ਉਹਨਾਂ ਸਾਰਿਆਂ ਨਾਲ ਦੇ ਕੋਲੇ ਜਾਣਾ ਪਊਗਾ ਜਿਹੜੇ ਸਾਡੇ ਇਸ ਜਮਾਤ ਨਾਲ ਸੰਬੰਧਿਤ ਲੋਕ ਨੇ। ਜੇ ਅਸੀਂ ਚੋਣ ਲੜਦੇ ਹਾਂ ਤਾਂ ਜਿੱਤਾਂਗੇ ਜਾਂ ਹਾਰਾਂਗੇ, ਤਾਂ ਇਸ ਪਿੰਡ ਦੀ ਇੱਕ ਧਿਰ ਸਾਡੇ ਨਾਲ ਖੜੂਗੀ ਜਿਹੜੀ ਸਾਨੂੰ ਸਪੋਰਟ ਕਰਦੀ ਹੈ, ਉਹਦੇ ਸਪੋਰਟ ਤੇ ਅਸੀਂ ਜਿੱਤਾਂਗੇ। ਤਾਂ ਇੱਕ ਉਹ ਧਿਰ ਜਿਹੜੀ ਧਿਰ ਹਾਰ ਗਈ, ਉਹ ਤਾਂ ਸਾਡੀ ਆਪੋਜੀਸ਼ਨ ਹੋਊਗੀ, ਉਹ ਤਾਂ ਸਾਡੇ ਬਰਾਬਰ ਨਹੀਂ ਆਊਗੀ। ਉਹਨੇ ਕਦੇ ਸਾਡੀ ਗੱਲ ਨਹੀਂ ਸੁਣੀ, ਕਦੇ ਸਾਡੇ ਨਾਲ ਨਹੀਂ ਤੁਰਨਾ ਉਹਨਾਂ ਨੇ। ਜਿੰਨਾ ਉਹਨਾਂ ਤੋਂ ਹੋ ਸਕੂ ਸਾਡਾ ਵਿਰੋਧ ਹੈ। ਅਸੀਂ ਇਸ ਗੱਲ ਨੂੰ ਐ ਲੈਂਦੇ ਹਾਂ ਵੀ ਜਿਹੜੀਆਂ ਵੋਟਾਂ ਨੇ ਉਹ ਕਿਰਤੀ ਲੋਕਾਂ ਦੀ ਚ ਬੰਡਵਾਰਾ ਪਾਉਂਦੀਆਂ ਨੇ, ਵੰਡ ਪਾਉਂਦੀਆਂ ਨੇ, ਝਗੜੇ ਖੜੇ ਕਰਦੀਆਂ ਨੇ, ਰੱਟੇ ਖੜੇ ਕਰਦੀਆਂ ਨੇ। ਜਿਹੜੀਆਂ ਆਹ ਪੰਚਾਇਤੀ ਵੋਟਾਂ ਨੇ ਸਭ ਤੋਂ ਵੱਧ ਝਗੜੇ ਰੱਟੇ, ਭੈਣ ਭਰਾਵਾਂ ਦੇ ਰੱਟੇ ਖੜੇ ਕਰਦੀਆਂ ਨੇ। ਇੱਥੇ ਫੁੱਟਾਂ ਪੈਂਦੀਆਂ ਨੇ, ਬਹੁਤ ਬਹੁਤ ਸਾਲ ਭਰਾ ਭਰਾ ਨਾਲ ਨਹੀਂ ਬੋਲਦਾ, ਪੋਲੀਆਂ ਤੇ ਲੜਾਈਆਂ ਹੁੰਦੀਆਂ ਨੇ, ਸ਼ਰਤਾਂ ਲੱਗਦੀਆਂ ਨੇ, ਡਾਂਗੋ ਸੋਟੀ ਹੁੰਨੇ ਆ ਤੇ ਬਹੁਤ ਵੱਡਾ ਬਖਰੇਵਾਂ ਖੜਾ ਕਰਦੀਆਂ ਨੇ। ਇਸ ਕਰਕੇ ਜਿਹੜੀਆਂ ਵੋਟਾਂ ਨੇ, ਵੋਟਾਂ ਦੇ ਉੱਤੋਂ ਕਿਨਾਰਾ ਕਰਕੇ ਆਪਦੀ ਤਾਕਤ ਨੂੰ ਮਜ਼ਬੂਤ ਕਰਨ ਵਾਸਤੇ ਸਾਨੂੰ ਇੱਕ ਕਿਨਾਰੇ ਤੇ ਰਹਿਣਾ ਚਾਹੀਦਾ।
ਕੈਡਰ ਟੁੱਟਦਾ ਹੈ ਨਾ ਜੀ?
ਹਾਂ, ਕੇਡਰ ਟੁੱਟਦਾ ਹੈ।
ਕੈਡਰ ਟੁੱਟਦਾ।
ਹਾਂਜੀ।